ਜੇਕਰ ਘਰ ਵਿੱਚ ਪੈਸਾ ਨਹੀਂ ਟਿਕਦਾ ਤਾਂ ਫਟਾਫਟ ਸੁਧਾਰ ਲਓ ਇਹ ਆਦਤਾਂ। ਨੰਬਰ ਇੱਕ, ਜਿਹੜਾ ਬੰਦਾ ਸਵੇਰੇ ਉੱਠ ਕੇ ਆਪਣਾ ਬਿਸਤਰਾ ਸਾਫ਼ ਨਹੀਂ ਕਰਦਾ, ਉਸ ਨੂੰ ਹਮੇਸ਼ਾ ਗਰੀਬੀ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ ਦੋ, ਜੇ ਤੁਸੀਂ ਘਰ ਵਿੱਚ ਟੁੱਟਿਆ ਹੋਇਆ ਸਮਾਨ ਯੂਜ਼ ਕਰਦੇ ਹੋ ਤਾਂ ਇਸ ਦੇ ਨਾਲ ਤੁਹਾਡੇ ਜੀਵਨ ਵਿੱਚ ਪੈਸੇ ਨੂੰ ਲੈ ਕੇ ਕਾਫੀ ਪਰੇਸ਼ਾਨੀਆਂ ਆ ਸਕਦੀਆਂ ਹਨ। ਨੰਬਰ ਤਿੰਨ, ਤੁਹਾਨੂੰ ਆਪਣੇ ਘਰ ਵਿੱਚ ਕੂੜਾ ਕਰਕਟ ਨਹੀਂ ਰੱਖਣਾ ਚਾਹੀਦਾ। ਨੰਬਰ ਚਾਰ, ਤੁਹਾਨੂੰ ਆਪਣੇ ਰਿਸ਼ਤੇਦਾਰ ਨਾਲ ਬੁਰਾ ਵਰਤਾਓ ਨਹੀਂ ਕਰਨਾ ਚਾਹੀਦਾ। ਇਸ ਦੇ ਨਾਲ ਦੇਵੀ ਮਾਤਾ ਲਕਸ਼ਮੀ ਨਾਰਾਜ਼ ਹੁੰਦੀ ਹੈ। ਨੰਬਰ ਪੰਜ, ਕਈ ਬੰਦਿਆਂ ਦੀ ਆਦਤ ਹੁੰਦੀ ਹੈ, ਉਹ ਸ਼ਾਮ ਦੇ ਟਾਈਮ ਸੌਂ ਜਾਂਦੇ ਨੇ। ਸ਼ਾਮੀ ਪੰਜ ਤੋਂ ਲੈ ਕੇ ਸੱਤ ਵਜੇ ਤੱਕ ਸੌਣਾ ਚੰਗਾ ਨਹੀਂ ਮੰਨਿਆ ਜਾਂਦਾ। ਨੰਬਰ ਛੇ, ਜੇਕਰ ਤੁਹਾਡੇ ਘਰ ਕੋਈ ਮਹਿਮਾਨ ਆ ਜਾਂਦਾ ਹੈ ਤਾਂ ਉਸ ਨੂੰ ਦੇਖ ਕੇ ਕਦੇ ਵੀ ਟੈਨਸ਼ਨ ਨਾ ਲਓ, ਨਾ ਹੀ ਕਦੇ ਮੱਥੇ ਤੇ ਵੱਟ ਪਾਓ। ਨੰਬਰ ਸੱਤ, ਜੇਕਰ ਬੰਦਾ ਆਪਣੀ ਕਮਾਈ ਤੋਂ ਵੱਧ ਖਰਚ ਕਰਦਾ ਹੈ ਤਾਂ ਉਸ ਨੂੰ ਆਪਣੇ ਜੀਵਨ ਵਿੱਚ ਪੈਸਿਆਂ ਦੀ ਤੰਗੀ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ ਅੱਠ, ਦੰਦਾਂ ਨਾਲ ਨਹੁੰ ਚੱਬਣਾ ਵੀ ਅਸ਼ੁਭ ਮੰਨਿਆ ਜਾਂਦਾ ਹੈ। ਨੰਬਰ ਨੌਂ, ਔਰਤ ਨੂੰ ਕਦੇ ਵੀ ਖੜੇ ਹੋ ਕੇ ਵਾਲ ਨਹੀਂ ਬੰਨ੍ਹਣੇ ਚਾਹੀਦੇ। ਨੰਬਰ ਗਿਆਰਾਂ, ਜਿਹੜਾ ਬੰਦਾ ਸਵੇਰੇ ਸੂਰਜ ਨਿਕਲਣ ਤੋਂ ਬਾਅਦ ਵੀ ਸੋਈ ਜਾਂਦਾ ਹੈ, ਉਸ ਨੂੰ ਆਪਣੇ ਜੀਵਨ ਵਿੱਚ ਆਰਥਿਕ ਤੰਗੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਨੰਬਰ ਬਾਰਾਂ, ਰਾਤ ਦੇ ਵਕਤ ਕਦੇ ਵੀ ਪਾਣੀ ਖੁੱਲ੍ਹਾ ਨਹੀਂ ਛੱਡਣਾ ਚਾਹੀਦਾ। ਨੰਬਰ ਤੇਰਾਂ, ਹੱਥ ਧੋਤੇ ਬਗੈਰ ਕਦੇ ਵੀ ਭੋਜਨ ਨਾ ਕਰੋ। ਨੰਬਰ ਚੌਦਾਂ, ਮੰਦਰ ਦੇ ਵਿੱਚ ਦੀਵੇ ਨੂੰ ਫੂਕ ਮਾਰ ਕੇ ਬੁਝਾਉਣ ਨਾਲ ਮਾਤਾ ਲਕਸ਼ਮੀ ਨਾਰਾਜ਼ ਹੋ ਜਾਂਦੀ ਹੈ। ਨੰਬਰ ਪੰਦਰਾਂ, ਹਮੇਸ਼ਾ ਰੱਬ ਦਾ ਸ਼ੁਕਰੀਆ ਕਰਨ ਤੋਂ ਬਾਅਦ ਹੀ ਭੋਜਨ ਕਰੋ। ਨੰਬਰ ਸੋਲਾਂ, ਕਦੇ ਵੀ ਘਰ ਵਿੱਚ ਜੁੱਤੀਆਂ ਚੱਪਲਾਂ ਨੂੰ ਪੁੱਠਾ ਨਾ ਰੱਖੋ। ਨੰਬਰ ਸਤਾਰਾਂ, ਟਾਈਮ ਕੱਢ ਕੇ ਘਰ ਦੇ ਅੱਗੇ ਲੱਗੇ ਮੱਕੜੀ ਦੇ ਜਾਲਿਆਂ ਨੂੰ ਵੀ ਸਾਫ਼ ਕਰਿਆ ਕਰੋ। ਨੰਬਰ ਅਠਾਰਾਂ, ਕਦੇ ਭੁੱਲ ਕੇ ਵੀ ਰਾਤ ਨੂੰ ਘਰ ਵਿੱਚ ਝਾੜੂ ਨਾ ਫੇਰੋ। ਨੰਬਰ ਉੱਨੀ, ਜੇਕਰ ਤੁਸੀਂ ਬਿਨਾਂ ਇਸ਼ਨਾਨ ਕੀਤੇ ਭੋਜਨ ਕਰਦੇ ਹੋ ਤਾਂ ਇਸ ਦੇ ਨਾਲ ਘਰ ਵਿੱਚ ਕਈ ਦਿੱਕਤਾਂ ਹੋ ਸਕਦੀਆਂ ਨੇ। ਨੰਬਰ ਵੀਹ, ਕਈ ਬੰਦਿਆਂ ਦੀ ਆਦਤ ਹੁੰਦੀ ਹੈ, ਉਹ ਇੱਧਰ ਉੱਧਰ ਥੁੱਕਦੇ ਰਹਿੰਦੇ ਹਨ। ਇਸ ਆਦਤ ਨੂੰ ਸੁਧਾਰ ਲਓ, ਨਹੀਂ ਤਾਂ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ।